ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ YouTube channel ਦੇ ਵਿੱਚ। ਜਿਵੇਂ ਕੱਲ੍ਹ ਆਪਾਂ ਵੀਡੀਓ ਬਣਾਈ ਸੀ ਇੱਕ ਰਹੱਸਮਈ ਘਟਨਾਵਾਂ ਦੇ ਉੱਪਰ, ਸੇਮ ਅੱਜ ਵੀ ਇੱਕ ਉਸੇ ਤਰ੍ਹਾਂ ਦਾ ਟੌਪਿਕ ਲੈ ਕੇ ਆਇਆ ਵਾਂ, ਪਰ ਇਹ ਜਿਹੜੀ ਵੀਡੀਓ ਆ ਥੋੜ੍ਹੀ ਜਿਹੀ ਉਸ ਟੌਪਿਕ ਦੇ ਨਾਲੋਂ ਅਲੱਗ ਹੋਣ ਵਾਲੀ ਆ। ਕਾਰਨ ਇਹ ਆ ਵੀ ਆਪਾਂ ਇੱਕ ਅਜਿਹੀ ਕਿਤਾਬ ਦੇ ਉੱਪਰ ਵੀਡੀਓ ਬਣਾਉਣੀ ਆ ਜਿਹਦਾ ਪਤਾ ਬਹੁਤ ਸਾਰਿਆਂ ਨੂੰ ਹੈ ਤਾਂ ਹੈ, ਬਟ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਹਾਂਜੀ, ਬਿਲਕੁਲ, ਇਹ ਕਿਤਾਬ ਦੀ ਜਿਹੜੀ ਖਾਸੀਅਤ ਆ, ਪਹਿਲਾਂ ਮੈਂ ਉਹ ਗੱਲ ਦੱਸੂੰਗਾ, ਉਸ ਤੋਂ ਬਾਅਦ ਮੈਂ ਇਸ ਕਿਤਾਬ ਦਾ ਨਾਮ ਦੱਸੂੰਗਾ। ਇਹ ਕਿਤਾਬ ਕੀ ਹੈ ਜੀ? ਇਹ ਸਿਰਫ ਇੱਕ ਰਾਤ ਦੇ ਵਿੱਚ ਲਿਖੀ ਗਈ ਹੈ, ਠੀਕ ਹੈ ਜੀ। ਅਤੇ ਇਸ ਕਿਤਾਬ ਦੇ ਵਿੱਚ ਸ਼ੈਤਾਨ ਦੀਆਂ ਗੱਲਾਂ ਕੀਤੀਆਂ ਗਈਆਂ ਨੇ, ਕਾਲੇ ਜਾਦੂ ਦੀਆਂ ਗੱਲਾਂ ਕੀਤੀਆਂ ਗਈਆਂ ਨੇ, ਟੂਣੇ ਟੋਟਕੇ, ਬਿਮਾਰੀਆਂ ਦੇ ਇਲਾਜ ਕਾਲੇ ਜਾਦੂ ਨਾਲ, ਸਾਰੀਆਂ ਗੱਲਾਂ ਉਹਦੇ ਵਿੱਚ ਕੀਤੀਆਂ ਗਈਆਂ ਨੇ, ਇਸ ਕਿਤਾਬ ਦੇ ਵਿੱਚ ਦਰਜ ਨੇ। ਨੰਬਰ ਦੋ ਦੇ ਉੱਤੇ ਜਿਹੜੀ ਇਹ ਕਿਤਾਬ ਆ, ਇਹਨੂੰ ਲਿਖਣ ਦੇ ਲਈ ਜਾਨਵਰ ਦੀ ਖੱਲ ਦਾ ਇਸਤੇਮਾਲ ਕੀਤਾ ਗਿਆ। ਛੱਤੀ ਇੰਚ ਲੰਬੀ, ਵੀਹ ਇੰਚ ਚੌੜੀ ਅਤੇ ਅੱਠ ਪੁਆਇੰਟ ਸੱਤ ਇੰਚ ਮੋਟੀ ਕਿਤਾਬ ਆ ਇਹ, ਜਿਹਦੇ ਵਿੱਚ ਤਿੰਨ ਸੌ ਵੀਹ ਪੰਨੇ ਨੇ, ਪਰ ਹੁਣ ਤਿੰਨ ਸੌ ਦਸ ਨੇ। ਜਿਹੜੇ ਦਸ ਪੰਨੇ ਨੇ ਉਹ ਰਹੱਸਮਈ ਤਰੀਕੇ ਨਾਲ ਪਤਾ ਨਹੀਂ ਕਿੱਥੇ ਗਏ ਨੇ, ਜਾਂ ਉਹਦੇ ਵਿੱਚ ਕੁਛ ਇੱਦਾਂ ਦੀਆਂ ਗੱਲਾਂ ਲਿਖੀਆਂ ਨੇ ਵੀ ਉਹ ਸਾਈਡ 'ਤੇ ਕੀਤੀਆਂ ਗਈਆਂ ਨੇ। ਇਹਦੇ ਬਾਰੇ ਹਲੇ ਕੋਈ ਪੁ ਪੁਖਤਾ ਜਾਣਕਾਰੀ ਨਹੀਂ ਹੈਗੀ। ਅਤੇ ਇਸ ਕਿਤਾਬ ਦੇ ਵਿੱਚ ਤੁਹਾਨੂੰ ਮੈਂ ਦੱਸਾਂ, ਇੱਕ ਸੌ ਚਾਲੀ ਗਧਿਆਂ ਦਾ ਕਤਲ ਕਰਕੇ ਉਹਨਾਂ ਦੇ ਮਾਸ ਦੀ ਖੱਲ ਦਾ ਚਮੜਾ ਬਣਾ ਕੇ ਉਹਦੇ ਉੱਪਰ ਇਹਦੇ ਚਿੱਤਰਕਾਰੀ, ਜੋ ਵੀ ਸ਼ਬਦ ਨੇ ਇਹਦੇ ਵਿੱਚ ਆਪਾਂ ਨੇ ਉਹ ਮਤਲਬ ਦੇਖਣ ਨੂੰ ਮਿਲਦੇ ਨੇ, ਜਿਹੜੇ ਸਾਨੂੰ ਮਿਲਦੇ ਨੇ, ਦਰਜ ਕੀਤੇ ਗਏ ਨੇ। ਅਤੇ ਵਿਗਿਆਨਿਕ ਵੀ ਇਸ ਕਿਤਾਬ ਦੇ ਉੱਤੇ ਕਾਫੀ ਖੋਜ ਕਰ ਰਹੇ ਨੇ, ਇਨਵੈਸਟੀਗੇਸ਼ਨਾਂ ਕਰ ਰਹੇ ਨੇ, ਰਿਸਰਚ ਕਰ ਰਹੇ ਨੇ, ਪਰ ਉਹਨਾਂ ਨੂੰ ਕੁਛ ਵੀ ਹਾਲੇ ਤੱਕ ਨਹੀਂ ਮਿਲਦਾ। ਸਿਰਫ ਇੱਕ ਖੂਹ ਦੇ ਵਿੱਚ ਇੱਟ ਦੇ ਬਰਾਬਰ ਆ ਵੀ ਇਹ ਜਿਹੜੀ ਕਿਤਾਬ ਆ ਵਾਕਈ ਇੱਕ ਦੇ ਇੱਕ ਰਾਤ ਦੇ ਵਿੱਚ ਲਿਖੀ ਗਈ ਆ। ਹੁਣ ਇਹਦੇ ਨਾਲ ਕਹਾਣੀ ਜੁੜੀ ਹੈ ਜਿਹੜੀ, ਇਹਦੇ ਨਾਲ ਜਿਹੜੀ ਕਹਾਣੀ ਜੁੜੀ ਆ ਉਹਦੇ ਬਾਰੇ ਗੱਲ ਕਰਾਂਗੇ। ਉਹਦੇ ਜਾਣਨ ਤੋਂ ਪਹਿਲਾਂ ਆਪਾਂ ਇਸ ਕਿਤਾਬ ਦਾ ਨਾਮ ਜਾਣ ਲਈਏ। ਇਹ ਕਿਤਾਬ ਨੂੰ ਕਹਿੰਦੇ ਨੇ, ਤੁਸੀਂ ਹੁਣ ਇੱਕ ਬਾਈਬਲ, ਹੋਲੀ ਬਾਈਬਲ ਸੁਣੀ ਆ, ਜਿਹੜੀ ਕ੍ਰਿਸਚਨਾਂ ਦੀ ਪਵਿੱਤਰ ਬੁੱਕ ਆ, ਅਤੇ ਜਿਹੜੀ ਇਹ ਆ ਇਹ ਡੈਵਲਸ ਬਾਈਬਲ ਆ, ਮਤਲਬ ਸ਼ੈਤਾਨ ਦੀ ਕਿਤਾਬ। ਸ਼ੈਤਾਨ ਦੀ ਕਿਤਾਬ ਇਹਨੂੰ ਕਿਉਂ ਕਿਹਾ ਜਾਂਦਾ? ਕਿਉਂਕਿ ਇਹ ਸ਼ੈਤਾਨ ਕਿਹਾ ਜਾਂਦਾ ਵੀ ਸ਼ੈਤਾਨ ਨੇ ਇੱਕ ਰਾਤ ਦੇ ਵਿੱਚ ਇਹ ਕਿਤਾਬ ਆ ਜਿਹੜੀ ਉਹ ਲਿਖੀ ਸੀਗੀ। ਉਹਦਾ ਕੀ ਕਾਰਨ ਸੀ ਲਿਖਣ ਦਾ ਅਤੇ ਕਿੱਦਾਂ ਹੋਂਦ ਵਿੱਚ ਆਈ, ਇਹ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ। ਹੁਣ ਆਪਾਂ ਗੱਲ ਕਰੀਏ ਚੈੱਕ ਰਿਪਬਲਿਕ ਦੀ। ਚੈੱਕ ਰਿਪਬਲਿਕ ਦੇ ਵਿੱਚ ਜਦੋਂ ਤੇਰ੍ਹਵੀਂ ਸ ਸਦੀ ਸੀ, ਉਦੋਂ ਹੈ ਨਾ ਸਮਰਾਜ ਸੀਗਾ ਮਹਾਰਾਜਿਆਂ ਦਾ, ਰਾਜੇ ਮਹਾਰਾਜਾ ਸੀਗੇ ਉੱਥੇ, ਅਤੇ ਉਹਦੇ ਵਿੱਚ ਇਹਨਾਂ ਦੀਆਂ ਮੱਠਾਂ ਹੁੰਦੀਆਂ ਸੀਗੀਆਂ, ਪਾਦਰੀ ਮੱਠਾਂ, ਜਿਵੇਂ ਸੰਪਰਦਾਇ ਕਹਿ ਲਓ, ਪਾਦਰੀ ਮੱਠ ਹੁੰਦੀ ਸੀ। ਉਦੋਂ ਕੀ ਹੁੰਦਾ ਸੀ, ਇੱਕ ਹਰਮਨ ਨਾਮ ਦਾ ਜਿਹੜਾ ਸੰਨਿਆਸੀ ਪਾਦਰੀ ਸੀ, ਹਰਮਨ ਨਾਮ ਸੀ ਉਹਦਾ ਬੰਦੇ ਦਾ, ਉਹਨੇ ਜਿੱਥੇ ਉਹ ਰਹਿੰਦਾ ਸੀ ਮੱਠ ਦੇ, ਜਿੱਥੇ ਉਹਨੂੰ ਮਤਲਬ ਕੰਮਕਾਜ ਕਰਦਾ ਸੀ ਜਾਂ ਉਸ ਜਗ੍ਹਾ ਦੀ ਇੱਜ਼ਤ ਨੂੰ ਉਹਨੇ ਬਣਾ ਕੇ ਰੱਖਣਾ ਸੀ, ਉਹ ਮੱਠ ਦਾ ਕੋਈ ਉਹਨੇ ਕਾਨੂੰਨ ਤੋੜਤਾ, ਕਾਨੂੰਨ ਦੀ ਉਲੰਘਣਾ ਕਰਤੀ। ਅਤੇ ਉਹ ਉਲੰਘਣਾ ਕਰਨ ਦੇ ਕਰਕੇ ਹੀ ਉਹਨੂੰ ਜਿਹੜਾ ਉੱਥੇ ਦਾ ਮੇਨ ਹੈੱਡ ਪਾਦਰੀ ਸੀ, ਉਹਨੇ ਆਪਣੇ ਲੋਕਾਂ ਨੂੰ ਇਕੱਠੇ ਕੀਤਾ ਅਤੇ ਇਕੱਠੇ ਕਰਕੇ ਉਹਨੂੰ ਸਜ਼ਾ ਦਿੱਤੀ। ਉਹ ਕਾਨੂੰਨ ਉਹਨੇ ਜਿਹੜਾ ਤੋੜਿਆ ਸੀ, ਉਹਦੇ ਨਾਲ ਜਿਹੜੀ ਮੱਠ ਦੀ ਸੀਗੀ ਸ਼ਾਨੋ ਸ਼ੌਕਤ ਜਾਂ ਇੱਜ਼ਤ ਕਹਿ ਸਕਦੇ ਹਾਂ, ਉਹ ਘਟਣ ਲੱਗ ਗਈ ਸੀਗੀ ਸਮਾਜ ਦੇ ਵਿੱਚ। ਇਸੇ ਕਰਕੇ ਉਹਨੂੰ ਸਜ਼ਾ ਦੇਣਾ ਜ਼ਰੂਰੀ ਸੀ। ਜਦੋਂ ਮੇਨ ਪਾਦਰੀ ਨੇ ਉਹਨੂੰ ਫੈਸਲਾ ਸੁਣਾਇਆ, ਉਹਨੂੰ ਫੈਸਲਾ ਇਹ ਸੁਣਾਇਆ ਸੀਗਾ ਵੀ ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ ਅਤੇ ਤੈਨੂੰ ਸਵੇਰੇ ਜਿੰਦਾ ਨੂੰ ਦੀਵਾਰ ਦੇ ਵਿੱਚ ਚਿਣਵਾ ਦਿੱਤਾ ਜਾਊਗਾ। ਇਹ ਗੱਲ ਸੁਣ ਕੇ ਜਿਹੜਾ ਸੰਨਿਆਸੀ ਸੀ, ਉਹਨੇ ਪਾਦਰੀ ਦੇ ਪੈਰ ਫੜ ਲਏ ਅਤੇ ਪੈਰ ਫੜੇ ਪਾਦਰੀ ਦੇ ਅਤੇ ਉੱਚੀ ਉੱਚੀ ਰੋਣ ਲੱਗ ਗਿਆ। ਕਹਿੰਦਾ ਵੀ ਮੈਨੂੰ ਛੱਡ ਦਿਓ, ਮੇਰੀ ਸਜ਼ਾ ਮਾਫ ਕਰ ਦਿਓ। ਪਰ ਹੁਣ ਉਹਨਾਂ ਨੇ ਕਾਨੂੰ ਮਤਲਬ ਸੀਗਾ ਉਹ ਐਲਾਨ ਕਰ ਚੁੱਕਿਆ ਸੀ, ਉਹ ਸਜ਼ਾ ਵਾਪਸ ਨਹੀਂ ਲੈ ਸਕਦਾ ਸੀ। ਅਤੇ ਇਹ ਚੀਜ਼ ਨੂੰ ਰੋਕਣ ਦੇ ਲਈ ਹਰਮਨ ਨੇ, ਸੰਨਿਆਸੀ ਨੇ, ਉਹਨੇ ਕੀ ਕੀਤਾ? ਉਹਨੇ ਪਾਦਰੀ ਨੂੰ ਇੱਕ ਰਸਤਾ ਦੱਸਿਆ, ਆਪਣੀ ਆਖਰੀ ਇੱਛਾ ਦੱਸੀ ਵੀ ਮੈਨੂੰ ਇੱਕ ਮੌਕਾ ਦਿਓ, ਮੈਂ ਇੱਕ ਨਾ ਮੁਮਕਿਨ, ਨਾ ਹੋਣ ਯੋਗ ਜਿਹੜਾ ਕੰਮ ਆ ਉਹ ਕਰਕੇ ਦਿਖਾਊਂਗਾ ਅਤੇ ਉਹ ਲੋਕ ਭਲਾਈ ਅਤੇ ਲੋਕ ਹਿੱਤ ਦੇ ਵਿੱਚ ਹੋਊਗਾ। ਅਤੇ ਉਹ ਕਹਿੰਦਾ ਵੀ ਦੱਸ ਕੰਮ ਕੀ ਆ? ਕੰਮ ਇਹ ਸੀ, ਉਹ ਕਹਿੰਦਾ ਵੀ ਮੈਂ ਇੱਕ ਕਿਤਾਬ ਲਿਖੂੰਗਾ ਜਿਹੜੀ ਇੱਕ ਰਾਤ ਦੇ ਵਿੱਚ ਪੂਰੀ ਕਰ ਦੂੰਗਾ ਅਤੇ ਇਹ ਲੋਕਾਂ ਦੇ ਲਈ ਬਹੁਤ ਵਧੀਆ ਹੋਊਗੀ, ਲੋਕ ਭਲਾਈ ਦੇ ਕੰਮ ਆਊਗੀ ਅਤੇ ਆਪਣੀ ਜਿਹੜੀ ਮੱਠ ਆ ਉਹਦਾ ਸਿਰ ਬਹੁਤ ਉੱਚਾ ਹੋ ਜਾਊਗਾ। ਚਲੋ ਇਹ ਗੱਲ ਹੋਈ ਅਤੇ ਇਹ ਗੱਲ ਸੁਣ ਕੇ ਜਿਹੜੇ ਦੂਜੇ ਪਾਦਰੀ ਨਾਲ ਦੇ ਖੜ੍ਹੇ ਸੀ, ਉਹ ਘੁਸਰ ਮੁਸਰ ਕਰਨ ਲੱਗ ਗਏ ਵੀ ਇਹ ਕੀ ਕਹੀ ਜਾਂਦਾ ਵਾ, ਰਾਤੋਂ ਰਾਤ ਕਿਵੇਂ ਕੋਈ ਕਿਤਾਬ ਬੰਦਾ ਲਿਖ ਦੂਗਾ, ਵੀ ਇਹ ਪਾਗਲ ਹੋ ਚੁੱਕਿਆ ਵਾ। ਚਲੋ ਕੋਈ ਨਹੀਂ, ਜਿਹੜਾ ਮੇਨ ਉਸ ਤੋਂ ਬਾਅਦ ਹੈੱਡ ਸੀਗਾ ਪਾਦਰੀ, ਉਹ ਕਹਿੰਦਾ ਵੀ ਜਾ ਤੈਨੂੰ ਇੱਕ ਮੌਕਾ ਦਿੱਤਾ, ਇੱਕ ਦਿਨ ਹੋਰ ਦਿੱਤਾ, ਤੂੰ ਕਿਤਾਬ ਲਿਖ, ਜਦੋਂ ਤੇਰੀ ਕਿਤਾਬ ਹੋ ਗਈ ਪੂਰੀ ਤਾਂ ਤੇਰੀ ਜਾਨ ਬਖਸ਼ ਦਿੱਤੀ ਜਾਊਗੀ, ਜੇ ਕਿਤਾਬ ਨਹੀਂ ਲਿਖੀ ਜਾਊਗੀ ਤਾਂ ਤੈਨੂੰ ਮੌਤ ਦੀ ਸਜ਼ਾ ਮਿਲਣੀ ਹੀ ਮਿਲਣੀ ਆ। ਇਹ ਗੱਲ ਕਹਿ ਕੇ ਹਰਮਨ ਉੱਥੋਂ ਦਾ ਨਿਕਲ ਗਿਆ। ਹੁਣ ਉਹ ਜਦੋਂ ਆਪਣੀ ਕਿਤਾਬ ਦੇ ਬਾਰੇ ਆਇਆ, ਪਹਿਲਾਂ ਤਾਂ ਉਹਨੇ ਲਗਨ ਨਾਲ ਮਨ ਲਗਾ ਕੇ ਕਿਤਾਬ ਲਿਖਣੀ ਸ਼ੁਰੂ ਕਰਤੀ। ਜਦੋਂ ਕਿਤਾਬ ਲਿਖਣੀ ਸ਼ੁਰੂ ਕਰ ਦਿੱਤੀ, ਥੋੜ੍ਹਾ ਜਿਹਾ ਟਾਈਮ ਬੀਤਿਆ, ਜਦ ਦੇਖਿਆ ਕੰਮ ਕੁਛ ਵੀ ਨਹੀਂ ਹੋਇਆ, ਜ਼ਿਆਦਾ ਪੰਨੇ ਨਹੀਂ ਲਿਖੇ ਗਏ, ਠੀਕ ਹੈ, ਫਿਰ ਉਹ ਦਿਮਾਗ ਉਹਦਾ ਸੋਚਾਂ 'ਚ ਪੈ ਗਿਆ ਵੀ ਇਹ ਕੀ ਹੋਊਗਾ। ਜਾਂ ਉਹਦੇ ਕੋਲ ਸਿਰਫ ਦੋ ਰਸਤੇ ਸੀ, ਜਾਂ ਮੌਤ ਦਾ ਰਸਤਾ ਅਪਣਾਉਂਦਾ ਜਾਂ ਕਿਤਾਬ ਪੂਰੀ ਕਰਦਾ। ਕਿਤਾਬ ਪੂਰੀ ਕਰ ਦਿੰਦਾ ਤਾਂ ਮੌਤ ਦਾ ਰਸਤਾ ਉਹਦਾ ਬਚ ਜਾਣਾ ਸੀ, ਜੇ ਨਹੀਂ ਕਿਤਾਬ ਹੁੰਦੀ ਤਾਂ ਉਹਨੂੰ ਸਜ਼ਾ ਪੱਕੀ ਜਿਹੜੀ ਸੀ ਦਰਬਾਰ ਦੇ ਵਿੱਚ ਚਿਣਵਾ ਦਿੱਤਾ ਜਾਣਾ ਸੀ, ਉਹ ਇਹਨੂੰ ਚੰਗੀ ਤਰ੍ਹਾਂ ਪਤਾ ਸੀ। ਹੁਣ ਇਹਨੇ ਕੀ ਕੀਤਾ? ਇਹਨੇ ਬੇਚੈਨ ਹੋ ਕੇ ਇਹਨੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ। ਆਮ ਲੋਕ ਜਦੋਂ ਇਹੋ ਜਿਹੀ ਕੰਡੀਸ਼ਨ 'ਚ ਹੁੰਦੇ ਨੇ, ਉਹ ਪ੍ਰਾਰਥਨਾ ਕਰਦੇ ਨੇ, ਆਪਣੇ ਰੱਬ ਨੂੰ ਯਾਦ ਕਰਦੇ ਨੇ, ਦੇਵੀ ਦੇਵਤਿਆਂ ਨੂੰ ਯਾਦ ਕਰਦੇ ਨੇ ਵੀ ਸਾਨੂੰ ਮੁਸੀਬਤਾਂ ਤੋਂ ਕੱਢੋ, ਹੈ ਨਾ। ਪਰ ਇਹ ਬੰਦਾ ਉਲਟ, ਉਸਦੇ ਉਲਟ ਚੱਲ ਪਿਆ। ਇਹਨੇ ਸ਼ੈਤਾਨ ਦੀ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ।
ਸ਼ੈਤਾਨ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ। ਸ਼ੈਤਾਨ ਸੀਗਾ ਲੂਸੀਫੇਰ, ਜਿਹੜਾ ਸ਼ੈਤਾਨਾਂ ਦਾ ਦੇਵਤਾ, ਉਹਨੂੰ ਯਾਦ ਕਰ ਰਿਹਾ, ਕਾਲਾ ਜਾਦੂ ਕਰ ਰਿਹਾ, ਇਲਮ ਪੜ੍ਹ ਰਿਹਾ, ਮੋਮਬੱਤੀਆਂ ਲਾ ਕੇ ਫਟਾਫਟ ਆਪਣੇ ਸਰੀਰ ਨੂੰ ਕੁੱਟ ਰਿਹਾ ਵਾ। ਉਹਦੇ ਨਾਲ ਕੀ ਹੋਇਆ, ਇਹ ਹੁਣ ਰਿੱਧੀ ਸਿੱਧੀਆਂ ਸੀਗੀਆਂ ਇਹਦੇ ਕੋਲ, ਸੰਨਿਆਸੀ ਸੀ, ਪਾਦਰੀ ਸੀਗਾ, ਇਹਨੇ ਸ਼ੈਤਾਨ ਨੂੰ ਪ੍ਰਗਟ ਕਰ ਲਿਆ। ਇਹਦੇ ਲਈ ਕੋਈ ਇੰਨਾ ਜ਼ਿਆਦਾ ਔਖਾ ਨਹੀਂ ਹੋਇਆ, ਇਹਨੇ ਪ੍ਰਗਟ ਕਰ ਲਿਆ। ਚਲੋ ਜੀ, ਸ਼ੈਤਾਨ ਇਹਦੇ ਕੋਲ ਪਹੁੰਚ ਗਿਆ। ਸ਼ੈਤਾਨ ਕਹਿੰਦਾ ਜੀ ਵੀ ਦੱਸ ਕੀ ਕੰਮ ਕੀ ਆ। ਜਦੋਂ ਸ਼ੈਤਾਨ ਨੇ ਇੰਨੀ ਗੱਲ ਕਹੀ ਤਾਂ ਇਹਨੇ ਆਪਣੀ ਦੱਸੀ ਵੀ ਮੇਰੇ ਨਾਲ ਆਹ ਹੋਇਆ ਵਾ ਅਤੇ ਮੈਂ ਇੱਕ ਕਿਤਾਬ ਲਿਖਣੀ ਆ ਅਤੇ ਤੂੰ ਮੇਰੀ ਮਦਦ ਕਰ ਇਹਦੇ ਵਿੱਚ, ਇਹ ਇੱਕ ਰਾਤ ਦੇ ਵਿੱਚ ਮੈਂ ਪੂਰੀ ਕਰਨੀ ਆ। ਅਤੇ ਸ਼ੈਤਾਨ ਨੇ ਹਾਮੀ ਭਰਤੀ, ਕਹਿੰਦਾ ਠੀਕ ਆ ਜੀ, ਮੈਂ ਕਰਵਾ ਦੂੰਗਾ। ਨੰਬਰ ਦੋ 'ਤੇ ਸ਼ੈਤਾਨ ਨੇ ਪੁੱਛਿਆ ਵੀ ਇਹ ਤਾਂ ਮੈਂ ਤੇਰਾ ਕੰਮ ਕਰੂੰਗਾ, ਮੈਨੂੰ ਬਦਲੇ 'ਚ ਕੀ ਦੇਵੇਂਗਾ? ਉਹ ਕਹਿੰਦਾ ਵੀ ਬਦਲੇ 'ਚ ਤਾਂ ਮੇਰੇ ਕੋਲ ਕੁਛ ਵੀ ਨਹੀਂ ਦੇਣ ਨੂੰ। ਕਹਿੰਦਾ ਚੱਲ, ਕਹਿੰਦਾ ਇੱਕ ਸ਼ਰਤ ਮੇਰੀ ਵੀ ਆ, ਕਿਤਾਬ ਤੇਰੀ ਮੈਂ ਪੂਰੀ ਲਿਖੂੰਗਾ, ਕਰਵਾਊਂਗਾ, ਤੂੰ ਮੈਨੂੰ ਆਪਣੀ ਆਤਮਾ ਦੇਣੀ ਆ ਬਦਲੇ ਦੇ ਵਿੱਚ। ਅਤੇ ਉਹਦੇ ਕੋਲ ਕੋਈ ਰਸਤਾ ਹੀ ਨਹੀਂ ਸੀਗਾ, ਹਰਮਨ ਦੇ ਕੋਲੇ ਕੋਈ ਰਸਤਾ ਨਹੀਂ ਸੀਗਾ, ਸੰਨਿਆਸੀ ਕੋਲੇ। ਉਹਨੇ ਕੀ ਕੀਤਾ, ਆਪਣੀ ਆਤਮਾ ਵੇਚਤੀ ਸ਼ੈਤਾਨ ਨੂੰ। ਹੁਣ ਕੀ ਹੋਇਆ, ਜਦੋਂ ਉਹਨੇ ਇਹ ਸਮਝੌਤਾ, ਦੋਨਾਂ ਦੀ ਰਾਏ ਬਣ ਗਈ, ਸਮਝੌਤਾ ਪੱਕਾ ਹੋ ਗਿਆ। ਅਤੇ ਸਵੇਰੇ ਉੱਠ ਕੇ ਜਦੋਂ ਸੰਨਿਆਸੀ ਕੀ ਦੇਖਦਾ, ਉਹਦੇ ਮੂਹਰੇ ਇੱਕ ਤਿੰਨ ਸੌ ਵੀਹ ਪੰਨਿਆਂ ਦੀ ਕਿਤਾਬ, ਪੰਝੱਤਰ ਕਿੱਲੋ ਵਜਨੀ, ਠੀਕ ਆ, ਸਾਹਮਣੇ ਪਈ ਆ ਅਤੇ ਉਹ ਪੂਰੀ ਬੰਦ ਪਈ ਆ, ਲਿਖੀ ਪਈ ਆ। ਉਹ ਇਹ ਇਹ ਦੇਖ ਕੇ ਤਾਂ ਇੱਕਦਮ ਹੈਰਾਨ ਹੋ ਗਿਆ ਅਤੇ ਉਹਨੂੰ ਹੋਇਆ ਵੀ ਹਾਂ, ਵਾਕਿਆ ਮੇਰੀ ਕਿਤਾਬ ਪੂਰੀ ਹੋ ਗਈ। ਅਤੇ ਹੁਣ ਜਿਹੜੇ ਦੂਜੇ ਪਾਦਰੀ ਨੇ ਉਹ ਆਏ ਜਦੋਂ ਉਹਨੂੰ ਸਵੇਰੇ ਦੇਖਣ, ਉਹਨਾਂ ਨੇ ਦੇਖਿਆ ਵੀ ਕਿਤਾਬ ਤਾਂ ਲਿਖੀ ਗਈ ਹੈ, ਬੰਦੇ ਨੇ ਨਾਮੁਮਕਿਨ ਜਿਹੜਾ ਕੰਮ ਸੀ ਕਿੱਦਾਂ ਪੂਰਾ ਕਰਤਾ। ਅਤੇ ਜਦੋਂ ਉਹਨਾਂ ਨੇ ਕਿਤਾਬ ਖੋਲ੍ਹ ਕੇ ਦੇਖੀ, ਕਿਤਾਬ ਦੇ ਵਿੱਚ ਪਹਿਲੀ ਫੋਟੋ ਸ਼ੈਤਾਨ ਦੀ, ਸਾਰੀਆਂ ਗੱਲਾਂ ਸ਼ੈਤਾਨ ਦੀਆਂ। ਇਹਦੇ ਵਿੱਚ ਇਹ ਲੈਟਿਨ ਭਾਸ਼ਾ ਦੇ ਨਾਲ ਲਿਖੀ ਹੋਈ ਸੀ, ਥੋੜ੍ਹੇ ਜਿਹੇ ਗਰੀਕ ਦੇ ਸ਼ਬਦ ਵੀ ਮਿਲਦੇ ਸੀਗੇ ਅਤੇ ਹੋਰ ਦੋ ਭਾਸ਼ਾ ਦੀ ਇਬਰਾਨੀ ਭਾਸ਼ਾ ਵੀ ਸੀਗੀ ਵਿੱਚ, ਜਿਹੜੀ ਇਹਨਾਂ ਨੂੰ ਪਤਾ ਲੱਗਦਾ ਸੀ। ਜਦੋਂ ਉਹਨਾਂ ਨੇ ਵਰਕੇ ਪਲਟ ਕੇ ਸ਼ੁਰੂ ਕੀਤੇ ਪਲਟਣੇ ਵਰਕਿਆਂ ਨੂੰ, ਉਹਦੇ ਵਿੱਚ ਜ਼ਿਆਦਾਤਰ ਸ਼ੈਤਾਨ ਦੀਆਂ ਗੱਲਾਂ, ਕਾਲੇ ਜਾਦੂ ਦੀਆਂ, ਟੂਣੇ ਟੋਟਕਿਆਂ ਦੀਆਂ ਗੱਲਾਂ, ਪਲੱਸ ਬਾਈਬਲ ਦੀਆਂ ਵੀ ਗੱਲਾਂ ਸੀਗੀਆਂ ਕੁਛ ਇਹਦੇ ਵਿੱਚ। ਫਿਰ ਉਹਨਾਂ ਨੇ ਸ਼ੈਤਾਨ ਨੂੰ ਚੰਗਾ ਬਣਾ ਕੇ ਪੇਸ਼ ਕੀਤਾ ਸੀ ਲੋਕਾਂ ਦੇ ਵਿੱਚ ਵੀ ਸ਼ੈਤਾਨ ਚੰਗਾ ਵਾ, ਬਾਕੀ ਸਾਰੇ ਬੁਰੇ ਨੇ, ਅਤੇ ਇਹ ਵੀ ਗੱਲਾਂ ਵਿੱਚ ਦਰਜ ਸੀ। ਕੁਝ ਕੁ ਗ੍ਰਹਿ, ਤਾਰੇ, ਸਿਤਾਰੇ, ਸਾਰਾ ਕੁਛ ਇਸ ਕਿਤਾਬ ਦੇ ਵਿੱਚ ਸੀਗਾ। ਇੱਕ ਗ੍ਰਹਿ ਇੱਦਾਂ ਦਾ ਸੀਗਾ ਜਿਹਦੇ ਚਾਰੇ ਪਾਸੇ ਪਾਣੀ ਹੀ ਪਾਣੀ ਸੀ, ਸਮੁੰਦਰ ਹੀ ਸਮੁੰਦਰ ਸੀ। ਮਤਲਬ ਇੱਦਾਂ ਦੀ ਕਿਤਾਬ ਉਹਨੇ ਇੱਕ ਰਾਤ ਦੇ ਵਿੱਚ, ਰਾਤੋਂ ਰਾਤ ਦੇ ਵਿੱਚ ਪੂਰੀ ਕਰ ਦਿੱਤੀ, ਜਿਹੜਾ ਨਾਮੁਮਕਿਨ ਸੀਗਾ ਕੰਮ। ਮਤਲਬ ਹੁਣ ਇਹ ਇਸੇ ਗੱਲ ਦੇ ਆਧਾਰਿਤ ਦੇ ਉੱਤੇ ਇਹ ਮਿੱਥ ਆ ਕਿਹਾ ਜਾਂਦਾ ਵੀ ਜਿਹੜੀ ਕਿਤਾਬ ਆ ਸੱਚੀ ਸ਼ੈਤਾਨ ਨੇ ਲਿਖੀ ਆ। ਜਦੋਂ ਇਸ ਕਿਤਾਬ ਦਾ ਨਾਮ ਕਾਫੀ ਚੱਲ ਪਿਆ ਅਤੇ ਖੋਜਕਰਤਾਵਾਂ ਦੇ ਕੋਲੇ ਗੱਲਾਂ ਪਹੁੰਚੀਆਂ, ਤਾਂ ਉਹਨਾਂ ਨੇ ਕੀ ਕੀਤਾ, ਇਸ ਕਿਤਾਬ ਦੇ ਉੱਪਰ ਰਿਸਰਚ ਕਰਨੀ ਸ਼ੁਰੂ ਕਰ ਦਿੱਤੀ। ਵਿਗਿਆਨੀ ਨੇ ਰਿਸਰਚ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕੀ ਦੇਖਿਆ ਵੀ ਜਿਹੜਾ ਅੱਠ ਸੌ ਸਾਲ ਦਾ ਸਫ਼ਰ ਆ, ਜਿਹਦੇ ਕੋਲ ਵੀ ਇਹ ਕਿਤਾਬ ਗਈ ਆ, ਇਹ ਕਿਤਾਬ ਨੇ ਤਬਾਹੀ ਹੀ ਕੀਤੀ ਆ ਉਹ ਬੰਦੇ ਦੀ। ਸਭ ਤੋਂ ਪਹਿਲਾਂ ਇਹਨੂੰ ਇੱਕ ਰਾਜੇ ਦੇ ਕੋਲੇ ਭੇਜਿਆ ਗਿਆ। ਰਾਜੇ ਦੇ ਕੋਲੇ ਗਈ ਤਾਂ ਰਾਜੇ ਨੂੰ ਇਹ ਪਸੰਦ ਹੋ ਗਈ, ਕਿਉਂਕਿ ਉਹਨੂੰ ਪੁਰਾਣੀਆਂ ਚੀਜ਼ਾਂ ਰੱਖਣ ਦਾ ਸ਼ੌਂਕ ਸੀ। ਅਤੇ ਰਾਜੇ ਦੀ ਛੇ ਸਾਲਾਂ ਦੇ ਬਾਅਦ ਹੀ ਸੱਤਾ ਚੇਂਜ ਹੋ ਗਈ। ਜਿੰਨੇ ਉਹਦੇ ਨਾਲ ਬੰਦੇ ਖੜ੍ਹਦੇ ਸੀਗੇ, ਸਪੋਰਟਰ ਸੀ, ਉਹ ਸਾਰੇ ਪਿੱਛੇ ਹਟ ਗਏ ਅਤੇ ਰਾਜੇ ਨੂੰ ਰਾਜਗੱਦੀ ਤੋਂ ਥੱਲੇ ਉਤਰਨਾ ਪਿਆ। ਉਸ ਤੋਂ ਬਾਅਦ ਇਹ ਰਾਣੀ ਕੋਲੇ ਵੀ ਗਈ, ਕੁਈਨ ਕ੍ਰਿਸਟੀਨ, ਜਿਹੜਾ ਰਾਣੀ ਦਾ ਨਾਮ ਸੀਗਾ ਉਹ ਕੁਈਨ ਕ੍ਰਿਸਟੀਨ ਰਾਣੀ ਦੇ ਕੋਲੇ ਗਈ। ਰਾਣੀ ਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਸੀ, ਰੱਖਣ ਦਾ ਬਹੁਤ ਸ਼ੌਂਕ ਸੀ। ਉਹਨੇ ਪਹਿਲੇ ਸੱਟੇ ਦੇ ਵਿੱਚ ਹੀ ਇਹ ਕਿਤਾਬ ਨੂੰ ਇੰਨਾ ਕੁ ਪਸੰਦ ਕੀਤਾ ਨਾ, ਉਹਨੇ ਆਪਣੀਆਂ ਸਾਰੀਆਂ ਕੀਮਤੀ ਕਿਤਾਬਾਂ ਦੇ ਵਿੱਚ ਇਹਨੂੰ ਸ਼ਾਮਿਲ ਕਰ ਲਿਆ, ਇਹਨੂੰ ਸ਼ਾਮਿਲ ਕੀਤਾ ਉਹਦੇ ਵਿੱਚ। ਅਤੇ ਬਾਅਦ ਵਿੱਚ ਕੀ ਹੋਇਆ, ਥੋੜ੍ਹੇ ਸਮੇਂ ਬਾਅਦ ਵੀ ਰਾਣੀ ਦੇ ਕੋਲੋਂ ਵੀ ਰਾਜਗੱਦੀ ਚਲੇ ਗਈ ਅਤੇ ਰਾਣੀ ਵਾਪਸ ਰੋਮ ਦੇ ਵਿੱਚ ਚਲੇ ਗਈ। ਇਹ ਕਹਾਣੀ ਆ। ਜਦੋਂ ਰਾਣੀ ਰੋਮ ਦੇ ਵਿੱਚ ਗਈ ਤਾਂ ਉਹ ਇਹ ਕਿਤਾਬ ਨੂੰ ਨਾਲ ਨਹੀਂ ਲੈ ਕੇ ਗਈ, ਇਹ ਉੱਥੇ ਸਵੀਡਨ ਦੇ ਵਿੱਚ ਹੀ ਛੱਡ ਗਈ। ਅਤੇ ਹੁਣ ਇਹ ਸਭ ਤੋਂ ਵੱਡਾ ਪ੍ਰਸ਼ਨ ਮਾਰਕ ਹੈਗਾ ਵਾ ਵੀ ਰਾਣੀ ਆਪਣੀ ਮਨਪਸੰਦ ਕਿਤਾਬ ਨੂੰ ਕਿਉਂ ਨਹੀਂ ਨਾਲ ਲੈ ਕੇ ਗਈ। ਠੀਕ ਹੈ ਜੀ। ਇਹਦਾ ਕਾਰਨ ਇਹੀ ਸੀ ਵੀ ਇਹ ਕਿਤਾਬ ਦਾ ਕੋਈ ਨਾ ਕੋਈ ਇਹੋ ਜਿਹਾ ਇਹਦੇ ਵਿੱਚ ਕਹਿ ਲਓ ਵੀ ਨੈਗੇਟਿਵਿਟੀ ਆ ਜਾਂ ਇਹੋ ਜਿਹੀ ਸ਼ਕਤੀ ਆ ਜੋ ਲੋਕਾਂ ਨੂੰ ਤਬਾਹ ਕਰਦੀ ਆ। ਇੱਕ ਜਦੋਂ ਇਹ ਕਿਤਾਬ ਲਿਖੀ ਸੀ ਪਾਦਰੀਆਂ ਦੇ ਕੋਲ ਹੀ ਸੀ, ਉਦੋਂ ਦੀ ਘਟਨਾ ਵਾ। ਉਹ ਘਟਨਾ ਇਹ ਸੀ ਵੀ ਜਿਹੜੇ ਮੱਠ ਦੇ ਵਿੱਚ ਲਿਖੀ ਗਈ, ਉਹ ਜਦੋਂ ਇਸ ਕਿਤਾਬ ਨੂੰ ਪੜ੍ਹਨਾ ਸ਼ੁਰੂ ਕਰਦੇ ਸੀ ਨਾ, ਉਹਨਾਂ ਨੂੰ ਅੱਖਰ ਉੱਡਦੇ ਦਿਖਾਈ ਦਿੰਦੇ ਸੀਗੇ, ਹਵਾ ਦੇ ਵਿੱਚ ਉੱਡ ਰਹੇ ਨੇ ਅੱਖਰ। ਠੀਕ ਆ। ਉੱਥੇ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਨੂੰ ਪਤਾ ਹੀ ਨਹੀਂ ਚੱਲ ਰਿਹਾ ਸੀ। ਨੰਬਰ ਦੋ ਦੇ ਉੱਤੇ ਉਸ ਜਿਹੜੀ ਮੱਠ ਸੀ, ਮੱਠ ਦਾ ਇੰਨਾ ਕੁ ਬੁਰਾ ਹਾਲ ਹੋ ਗਿਆ, ਉਹਨਾਂ 'ਚ ਪੈਸੇ ਦੀ ਤੰਗੀ ਆ ਗਈ, ਮਾਲੀਆ ਹਾਲਾਤ ਖਰਾਬ ਹੋ ਗਏ। ਉਹਨਾਂ ਨੇ ਫੈਸਲਾ ਲਿੱਤਾ ਵੀ ਇਹ ਜਿਹੜੀ ਕਿਤਾਬ ਆਪਾਂ ਵੇਚ ਦਈਏ। ਉਹਨਾਂ ਨੇ ਜਦੋਂ ਵੇਚਣੀ ਸ਼ੁਰੂ ਕੀਤੀ ਕਿਤਾਬ ਤਾਂ ਇੱਕ ਹੋਰ ਮੱਠ ਨੂੰ ਵੇਚੀ, ਉੱਥੋਂ ਪੈਸੇ ਲਿੱਤੇ, ਅਤੇ ਜਿਹੜੀ ਮੱਠ ਨੇ ਇਹਨੂੰ ਖਰੀਦਿਆ ਸੀ ਉੱਥੇ ਮਹਾਂਮਾਰੀ ਫੈਲ ਗਈ, ਉੱਥੇ ਕਈ ਹਜ਼ਾਰ ਬੰਦੇ ਉਹਦੇ ਬਿਮਾਰੀਆਂ ਨਾਲ ਮਰ ਗਏ। ਇਹ ਕਿਤਾਬ ਦੇ ਵਿੱਚ ਇਹ ਸੀਗਾ। ਫਿਰ ਜਦੋਂ ਹੁਣ ਆ ਗਈ ਰਾਣੀ ਤੋਂ ਬਾਅਦ ਦੀ ਗੱਲ ਕਰਦਾ ਵਾਂ, ਇਹ ਪਹਿਲੀ ਗੱਲ ਸੀ ਰਾਣੀ ਤੋਂ ਬਾਅਦ ਦੀ ਗੱਲ। ਫਿਰ ਜਦੋਂ ਰਾਣੀ ਦੇ ਰੋਮ ਜਾਣ ਤੋਂ ਬਾਅਦ ਇਹ ਸਵੀਡਨ ਦੇ ਵਿੱਚ ਛੱਡ ਕੇ ਗਈ ਕਿਤਾਬ ਨੂੰ, ਇਹਨੂੰ ਨੈਸ਼ਨਲ ਲਾਇਬ੍ਰੇਰੀ ਸਵੀਡਨ ਦੇ ਵਿੱਚ ਰੱਖਿਆ ਗਿਆ। ਉੱਥੇ ਕੁਝ ਕੁ ਸਾਲਾਂ ਬਾਅਦ ਅੱਗ ਲੱਗ ਗਈ, ਕਈ ਹਜ਼ਾਰ ਕਿਤਾਬਾਂ ਸੜ ਗਈਆਂ, ਇਹ ਕਿਤਾਬ ਬਚ ਗਈ। ਕਿਹਾ ਜਾਂਦਾ ਉੱਥੇ ਦੇ ਲਾਇਬ੍ਰੇਰੀ ਦੇ ਵਿੱਚ ਕੰਮ ਕਰਦੇ ਬੰਦੇ ਨੇ ਇਹਨੂੰ ਬਾਰੀ ਦੇ ਵਿੱਚੋਂ ਬਾਹਰ ਸਿੱਟਤਾ ਅਤੇ ਇਹਦਾ ਬਚਾਅ ਹੋ ਗਿਆ, ਇਹ ਕਿਤਾਬ ਬਚ ਗਈ। ਅਤੇ ਉਸ ਤੋਂ ਬਾਅਦ ਹੁਣ ਇਹ ਕਿਤਾਬ ਸਵੀਡਨ ਦੇ ਵਿੱਚ ਹੀ ਆ, ਉੱਥੇ ਦੀ ਦੁਬਾਰੇ ਨਵੀਂ ਲਾਇਬ੍ਰੇਰੀ ਦੇ ਵਿੱਚ ਪਈ ਆ, ਨੈਸ਼ਨਲ ਲਾਇਬ੍ਰੇਰੀ ਦੇ ਵਿੱਚ ਪਈ ਆ। ਇਸ ਕਿਤਾਬ ਦਾ ਨਾਮ CODEX GIGAS, CODEX GIGAS ਵੀ ਕਿਹਾ ਜਾਂਦਾ ਹੁਣ ਇਹਨੂੰ, ਅਤੇ DEVIL'S BIBLE ਵੀ ਕਿਹਾ ਜਾਂਦਾ, ਸ਼ੈਤਾਨ ਦੀ ਕਿਤਾਬ ਵੀ ਕਿਹਾ ਜਾਂਦਾ। ਇਸ ਨਾਮ ਤੋਂ ਇਹ ਕਿਤਾਬ ਆ ਜਿਹੜੀ ਪ੍ਰਚਲਿਤ ਆ। ਆਧੁਨਿਕ ਯੁੱਗ ਦੇ ਵਿੱਚ ਸਭ ਤੋਂ ਵੱਡੀ ਕਿਤਾਬ, ਹੱਥ ਲਿਖਤ, ਹੱਥੀਂ ਲਿਖਤ ਕਿਤਾਬ ਆ ਸਭ ਤੋਂ ਵੱਡੀ, ਅਤੇ ਇਸ ਤੋਂ ਇਲਾਵਾ ਕੋਈ ਕਿਤਾਬ ਨਹੀਂ ਹੋਈ ਹੈਗੀ। ਠੀਕ।
ਹੁਣ ਇਹ ਤਾਂ ਕਹਾਣੀ ਹੋ ਗਈ, ਇਹਦੇ ਵਿੱਚੋਂ ਆਪਾਂ ਨੂੰ ਕੋਈ ਸਬੂਤ ਨਹੀਂ ਮਿਲਦਾ ਪਿਆ ਵੀ ਇਹ ਜਿਹੜੀ ਆ ਕਿਤਾਬ ਸ਼ੈਤਾਨ ਦੀ ਲਿਖੀ ਹੋਈ ਆ। ਹੁਣ ਗੱਲ ਕਰੀਏ ਵਿਗਿਆਨ ਦੀ। ਵਿਗਿਆਨੀਆਂ ਨੇ ਜਦੋਂ ਇਹਦੇ 'ਤੇ ਰਿਸਰਚ ਕਰਨੀ ਸ਼ੁਰੂ ਕੀਤੀ, ਠੀਕ ਆ, ਉਹਨਾਂ ਨੇ ਦੇਖਿਆ ਵੀ ਜਿਹੜੀ ਇਹ ਕਿਤਾਬ ਦੀ ਛਪਾਈ ਆ ਅਤੇ ਲਿਖਾਈ ਆ, ਉਹ ਇੱਕੋ ਸਾਈਜ਼ ਦੀ ਆ। ਮਤਲਬ ਜਿਹੜਾ ਪਹਿਲੇ ਪੇਜ 'ਤੇ ਸਾਈਜ਼ ਅੱਖਰਾਂ ਦਾ, ਉਹੀ ਅਖੀਰ ਦੇ ਪੇਜ 'ਤੇ ਸਾਈਜ਼ ਆ। ਉਦੋਂ ਟੈਕਨੋਲੋਜੀ ਨਹੀਂ ਹੁੰਦੀ ਸੀ ਵੀ ਸੇਮ ਸਾਈਜ਼ ਦੇ ਅੱਖਰ ਕਿਵੇਂ ਲਿਖ ਸਕਦੇ ਹੋ। ਪਲੱਸ ਉਸ ਕਿਤਾਬ ਦੇ ਵਿੱਚ ਕੋਈ ਵੀ ਗਲਤੀ ਨਹੀਂ, ਸਾਰੀ ਭਾਸ਼ਾ ਡਿੱਟੋ ਠੀਕ ਲਿਖੀ ਹੋਈ ਆ, ਕੋਈ ਵੀ ਗਲਤੀ ਨਹੀਂ। ਹੁਣ ਮੰਨਿਆ ਜਾਂਦਾ ਵੀ ਜੇ ਇੱਕ ਇਨਸਾਨ ਨੂੰ ਇਸ ਤਰ੍ਹਾਂ ਦੀ ਕਿਤਾਬ ਲਿਖਣੀ ਪੈ ਜਾਵੇ ਤਾਂ ਕਈ ਸਾਲ ਲੱਗ ਜਾਣਗੇ, ਅਤੇ ਕਈ ਸਾਲ ਦੇ ਵਿੱਚ ਉਹ ਜਿਵੇਂ ਜਿਵੇਂ ਉਹਦੀ ਉਮਰ ਵਧੂਗੀ, ਉਵੇਂ ਉਵੇਂ ਉਹਦੀ ਲਿਖਾਈ ਦਾ ਫਰਕ ਪਊਗਾ, ਹੈਂਡਰਾਈਟਿੰਗ ਦਾ ਫਰਕ ਪਊਗਾ ਅਤੇ ਉਹਦੇ ਕਰਕੇ ਅੱਖਰਾਂ ਦੀ ਬਣਾਵਟ ਦਾ ਫਰਕ ਪਊਗਾ। ਪਰ ਇਹ ਕਿਤਾਬ ਦੇ ਵਿੱਚ ਹਜੇ ਤੱਕ ਇੱਦਾਂ ਕੁਛ ਵੀ ਨਹੀਂ ਹੈਗਾ, ਕੋਈ ਵੀ ਅੱਖਰ ਦੇ ਵਿੱਚ ਫਰਕ ਨਹੀਂ, ਕੋਈ ਬਣਾਵਟ 'ਚ ਨਹੀਂ। ਜਿੰਨੀ ਸਿਆਹੀ ਪਹਿਲੇ ਪੇਜ 'ਤੇ ਸਿਆਹੀ ਲੱਗੀ ਹੋਈ ਆ, ਓਨੀ ਅਖੀਰ 'ਤੇ ਲੱਗੀ ਹੋਈ ਆ। ਜਿਹੜੇ ਰੰਗ ਪਹਿਲੇ ਵਰਤੇ ਹੋਏ ਨੇ, ਉਹੀ ਵਿੱਚ ਵਰਤੇ ਹੋਏ ਨੇ, ਕਿਸੇ ਦਾ ਕੋਈ ਫਰਕ ਨਹੀਂ। ਇੱਕ ਤਰ੍ਹਾਂ ਦੀ ਇੱਕ ਮਾਤਰ ਕਹਿ ਲਓ ਮਾਤਰਾ ਦੇ ਵਿੱਚ ਲ ਲਿਖੀ ਹੋਈ ਕਿਤਾਬ ਆ, ਸਾਰੀ ਬਰਾਬਰ ਵਰਤਿਆ ਹੋਇਆ। ਇਸ ਗੱਲ ਤੋਂ ਅੰਦਾਜ਼ਾ ਲਾਉਂਦੇ ਨੇ ਵਿਗਿਆਨੀ ਵੀ ਹੋ ਸਕਦਾ ਕਿਸੇ ਖਾਸ ਬੰਦੇ ਨੇ ਲਿਖੀ ਹੋਵੇ, ਕਿਉਂਕਿ ਭੂਤਾਂ ਪ੍ਰੇਤਾਂ ਦੇ ਵਿੱਚ ਵਿਗਿਆਨੀ ਵੀ ਭਰੋਸਾ ਨਹੀਂ ਕਰਦੇ। ਉਹ ਅੰਦਾਜ਼ਾ ਲਾਉਂਦੇ ਨੇ ਵੀ ਇਹ ਕਿਸੇ ਖਾਸ ਬੰਦੇ ਨੇ ਲਿਖੀ ਹੋ ਸਕਦੀ। ਫਿਰ ਜਿਵੇਂ ਜਿਵੇਂ ਇਹਨਾਂ ਦੀਆਂ ਮਤਲਬ ਘਟਨਾਵਾਂ ਇਸ ਕਿਤਾਬ ਦੇ ਨਾਲ ਵਾਪਰੀਆਂ ਨੇ ਜਾਂ ਬੰਦਾ ਜਿਹੜਾ ਇਹਨੂੰ ਰੱਖਦਾ ਵਾਪਰੀਆਂ ਨੇ, ਅਤੇ ਜ਼ਿਆਦਾਤਰ ਸ਼ੈਤਾਨ ਦੇ ਉੱਪਰ ਲਿਖੀ ਹੋਣ ਦੇ ਕਰਕੇ ਅਤੇ ਇਹੀ ਮੰਨਿਆ ਜਾਂਦਾ ਵਾ ਵੀ ਇਹ ਕਿਤਾਬ ਆ ਜਿਹੜੀ ਇਹ ਸ਼ੈਤਾਨ ਨੇ ਲਿਖੀ ਹੋਈ ਆ, ਅਤੇ ਇਹ ਕਿਤਾਬ ਜਿੱਥੇ ਵੀ ਜਾਂਦੀ ਆ ਉੱਥੇ ਤਬਾਹੀ ਹੀ ਕਰਦੀ ਆ। ਸੋ ਇੰਨੀ ਕੁ ਵੀਡੀਓ ਸੀ, ਵਧੀਆ ਲੱਗੂਗੀ ਤਾਂ ਸ਼ੇਅਰ ਕਰਿਓ, ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।